ਜਿਸ ਪਿੰਡ ਦਾ ਜ਼ਿਕਰ ਲੋਕ ਬੋਲੀਆਂ ਦੇ ਵਿੱਚ ਵੀ ਹੁੰਦਾ, ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ, ਪਰ ਅੱਜ ਜਰਗ ਦਾ ਜਿਹੜਾ ਪਾਣੀ ਹੈ ਦੂਸ਼ਿਤ ਹੋ ਚੁੱਕਿਆ। ਕਦੇ ਕਿਸੇ ਪੰਜਾਬੀ ਨੇ ਸੋਚਿਆ ਨਹੀਂ ਹੋਣਾ ਕਿ ਘਰਾਂ ਦੇ ਬਾਹਰ ਇਦਾਂ ਦੇ ਪੋਸਟਰ ਜਿਹੜੇ ਪ੍ਰਸ਼ਾਸਨ ਵੱਲੋਂ ਲਾ ਦਿੱਤੇ ਜਾਣਗੇ ਕਿ ਸਮਰਸੀਬਲ ਦਾ ਪਾਣੀ ਪੀਣ ਯੋਗ ਨਹੀਂ।
ਬਿਮਾਰੀਆਂ ਫੈਲਦੀਆਂ ਨੇ, ਅਸੀਂ ਕਿੱਧਰ ਨੂੰ ਜਾਈਏ? ਇਲਾਜ ਕਰਾਉਣ ਜੋਗਰਾ ਕੋਈ ਹੈਗਾ ਇਹ ਜ਼ਮਾਨੇ 'ਚ? ਇੰਨਾ ਪੈਸਾ ਲੱਗਦਾ। ਜਿਵੇਂ ਜਿਸ ਤਰ੍ਹਾਂ ਇਹ ਟੋਭਾ ਪੱਟਿਆ, ਉਸ ਤਰ੍ਹਾਂ ਬੰਦ ਕਰਨਾ ਚਾਹੀਦਾ।
ਜੀ ਇੱਕ ਮਹੀਨਾ ਹੋ ਗਿਆ ਜੀ ਅੱਜ ਐਮਐਲਏ ਸਾਹਿਬ ਨੂੰ ਕਹਿ ਕੇ ਗਿਆ ਨੂੰ, ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਨੂੰ, ਵੀ ਇਹਨੂੰ ਪਾਣੀ ਨੂੰ ਬੰਦ ਕੀਤਾ ਜਾਵੇ। ਆ ਹੁਣ ਵੀ ਦੇਖ ਲਓ ਜੀ, ਉਹਦੇ ਵਿੱਚ ਹੀ ਜਾ ਰਿਹਾ। ਡਾਕਟਰਾਂ ਦੀਆਂ ਰਿਪੋਰਟਾਂ ਦੇ ਹਿਸਾਬ ਦੇ ਨਾਲ ਸਾਨੂੰ ਦੱਸਿਆ ਜੀ ਵੀ 1000 ਦੇ ਲਵੇ TDS ਆ ਜੀ ਪਾਣੀ ਦਾ, 1000 ਦੇ ਲਵੇ ਜੀ। ਦੱਸੋ ਜੀ, ਇਹ ਪੀਣ ਯੋਗ ਕਿੱਥੇ ਪਾਣੀ ਰਹਿ ਗਿਆ ਜੀ ਸਾਡਾ?
ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਜਿਹੜੀ ਪੁਰਾਣੀ ਦਾ ਸੀ ਉਹਨਾਂ ਨਾਲ ਵੀ ਭਾਈ ਸੀਚੇਵਾਲ ਮਾਡਲ ਦੀ ਗੱਲ ਕਰਦੇ ਸੀ, ਕਿੱਥੇ ਗਿਆ ਤੁਹਾਡਾ ਸੀਚੇਵਾਲ ਮਾਡਲ?
ਇੱਥੇ ਦੀਂਦੀਆਂ ਨੇ ਭਾਈਚਾਰਕ ਸਾਂਝਾਂ ਵੀ ਇੱਥੇ ਸਾਡਾ ਭਾਈ ਆ ਜੀ, ਭਾਈ ਆ ਜੀ। ਕਿਉਂ ਭਾਈ ਆ? ਜਿਹੜੇ ਬੰਦੇ ਨੇ ਤੁਹਾਨੂੰ ਭਾਈ ਸਮਝਿਆ ਹੀ ਨਹੀਂ, ਜਿਹਨੇ ਤੁਹਾਨੂੰ ਮਾਰਤਾ, ਬੇੜਾ ਗਰਕ ਕਰਤਾ ਜੀ ਜਰਗ ਪਿੰਡ ਦਾ, ਉਹ ਸਾਡਾ ਕਾਹਦਾ ਭਾਈ ਆ ਜੀ?
ਪਿੰਡਾਂ ਦੇ ਵਿੱਚ ਸਿਆਸਤ ਭਾਰੀ ਹੋ ਗਈ, ਲੋਕ ਪਾਰਟੀਆਂ ਨਾਲ ਜੁੜ ਗਏ। ਮੇਰੀ ਪਾਰਟੀ, ਤੇਰੀ ਪਾਰਟੀ, ਉਹਨਾਂ ਨੂੰ ਕੋਈ ਮਤਲਬ ਨਹੀਂ, ਸਮਾਜ ਨਾਲ ਕੋਈ ਮਤਲਬ ਨਹੀਂ। ਕਿ ਜਿੰਨਾ ਵੀ ਇਹਨਾਂ ਦਾ ਪੋਲਿਊਸ਼ਨ ਡਿਪਾਰਟਮੈਂਟ ਹੈ, ਇਹਨਾਂ ਦੀ ਕਦੇ ਵੀ ਨੈਗੇਟਿਵ ਰਿਪੋਰਟ ਨਹੀਂ ਦੇਣੀ ਉਹਨਾਂ ਨੇ। ਇਹ ਚਾਹੇ ਪੂਰਾ ਗੰਦ ਭਰ ਕੇ ਲੈ ਜਾਣ, ਉਹਦੇ ਵਿੱਚ ਵੀ ਪੂਰਾ ਗੰਦਾ ਪਾਣੀ ਆ, ਉਹ ਪੋਜ਼ੀਟਿਵ ਹੀ ਦਿੰਦੇ ਨੇ।
ਪੰਜ ਪਾਣੀਆਂ ਦੀ ਧਰਤੀ ਪੰਜਾਬ, ਜਿਹੜਾ ਆਪਣੇ ਪਾਣੀਆਂ ਕਰਕੇ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਸੀ। ਭਾਵੇਂ ਦੇਸ਼ ਦੀ ਵੰਡ ਵੇਲੇ ਪਾਣੀ ਵੰਡੇ ਗਏ, ਲੋਕ ਵੰਡੇ ਗਏ, ਦੇਸ਼ ਵੰਡਿਆ ਗਿਆ, ਪਰ ਉਸ ਤੋਂ ਬਾਅਦ ਵੀ ਪਾਣੀ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਪੰਜਾਬ ਦੀ ਹੁੰਦੀ ਸੀ। ਪਰ ਇਸ ਟਾਈਮ ਜਿਹੜਾ ਪੰਜਾਬ ਦਾ ਪਾਣੀ ਹੈ ਉਹ ਗੰਧਲਾ ਹੋ ਚੁੱਕਿਆ ਹੈ। ਅਸੀਂ ਇਸ ਟਾਈਮ ਪੰਜਾਬ ਦੇ ਚਰਚਿਤ ਪਿੰਡ ਜਰਗ ਦੇ ਵਿੱਚ ਹਾਂ, ਜਿਸ ਪਿੰਡ ਦਾ ਜ਼ਿਕਰ ਲੋਕ ਬੋਲੀਆਂ ਦੇ ਵਿੱਚ ਵੀ ਹੁੰਦਾ, ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ, ਪਰ ਅੱਜ ਜਰਗ ਦਾ ਜਿਹੜਾ ਪਾਣੀ ਹੈ ਦੂਸ਼ਿਤ ਹੋ ਚੁੱਕਿਆ ਤੇ ਜਿਹੜੀ ਰੈੱਡ ਕ੍ਰੋਸ ਹੈ, ਉਹਨੇ ਬੋਰਡ ਲਾ ਦਿੱਤੇ ਨੇ ਕਿ ਇੱਥੇ ਦਾ ਜਿਹੜਾ ਪਾਣੀ ਹੈ ਉਹ ਨਾ ਤਾਂ ਨਲਕਿਆਂ ਤੋਂ ਪੀਣ ਯੋਗ ਹੈ, ਨਾ ਸਮਰਸੀਬਲ ਪੰਪਾਂ ਤੋਂ ਪੀਣ ਯੋਗ ਹੈ। ਉਹਦਾ ਕਾਰਨ ਕਿਹਾ ਜਾਂਦਾ ਹੈ ਪਿੱਛੇ ਜਿਹੜਾ ਟੋਬਾ ਤੁਹਾਨੂੰ ਦਿਖਾ ਰਹੇ ਹਾਂ, ਟੋਬਾ ਦੀ ਡੂੰਘਾਈ ਜ਼ਿਆਦਾ ਕਰਤੀ, ਜਿਹਦੇ ਕਰਕੇ ਜਿਹੜਾ ਗੰਦਾ ਪਾਣੀ ਸੀ, ਲੋਕਾਂ ਦੇ ਘਰਾਂ ਤੋਂ ਗੰਦਾ ਪਾਣੀ ਆਉਂਦਾ ਸੀ, ਉਹ ਧਰਤੀ ਹੇਠ ਚਲਾ ਗਿਆ, ਜਿਹਨੇ ਸਾਰੇ ਪਿੰਡ ਦਾ ਪਾਣੀ ਗੰਧਲਾ ਕਰ ਦਿੱਤਾ। ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਪਾਣੀ ਗੰਧਲਾ ਹੋ ਗਿਆ, ਸਰਕਾਰ ਕੋਈ ਉਪਰਾਲਾ ਕਰ ਰਹੀ ਹੈ ਕਿ ਨਹੀਂ ਕਿ ਮੁੜ ਪਾਣੀ ਪੀਣ ਯੋਗ ਹੋ ਜਾਵੇ। ਆ ਬਾਪੂ ਜੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿੰਨੀ ਉਮਰ ਹੈ ਤੇ
ਭਾਈ ਹੋ ਗਈ 82 ਸਾਲ ਦੀ।
ਅੱਜ ਜਿਹੜੇ ਤੁਹਾਡੇ ਪਿੰਡ ਦੇ ਪਾਣੀ ਨੂੰ ਕਹਤਾ ਕਿ ਪੀਣ ਯੋਗ ਨਹੀਂ ਹੈਗਾ ਰੈੱਡ ਕ੍ਰੋਸ?
ਪੀਣ ਯੋਗ ਹੈ ਨਹੀਂ, ਬਿਲਕੁਲ ਨਹੀਂ ਪੀਣ ਯੋਗ। ਅਸੀਂ ਤਾਂ ਟੂਟੀ ਦਾ ਪਾਣੀ ਪੀ ਰਹੇ ਹਾਂ। ਜੇ ਟੂਟੀ ਸਾਡੇ ਪਿੰਡ 'ਚ ਨਾ ਹੁੰਦੀ, ਅਸੀਂ ਤਾਂ ਮਰ ਜਾਂਦੇ ਹੁਣ।
ਨਹੀਂ, ਕਾਰਨ ਕੀ ਮੰਨਦੇ ਹੋ, ਕਿਉਂ ਇੰਨਾ ਦੂਸ਼ਿਤ ਕਿਉਂ ਹੋ ਗਿਆ?
ਆਹ ਡੂੰਘਾ ਰੇਤਾ ਮਿੱਟੀ ਕੱਢ ਕੇ ਵੇਚ ਲਈ, ਰੇਤਾ ਕੱਢ ਕੇ ਵੇਚ ਲਿਆ, 30 ਫੁੱਟ ਡੂੰਘਾ ਕਰਤਾ, ਰੇਤੇ 'ਚ ਪਾਣੀ ਲਾਤਾ, ਥੱਲੇ ਵਗ ਗਿਆ।
ਕਿਹਨਾਂ ਨੇ ਰਲਾਤਾ?
ਇਹ ਪੁੱਛੋ ਜਾ ਕੇ ਕਿਹਨਾਂ ਨੇ ਲਾਇਆ।
ਬਾਬਾ ਜੀ, 84 ਸਾਲ ਦੀ ਤੁਹਾਡੀ ਉਮਰ ਹੋ ਗਈ, ਜਦੋਂ ਬਚਪਨ ਦੇ ਵਿੱਚ ਕਹਿੰਦੇ ਲੋਕ ਆ ਟੋਭਿਆਂ ਤੋਂ ਪਾਣੀ ਪੀ ਲੈਂਦੇ ਸੀ।
ਚਾਗੀ ਲਾ ਕੇ ਪਾਣੀ ਪੀਂਦੇ ਰਹੇ ਹਾਂ। ਆਏ ਪਰਨਾ ਖਿੱਚਣਾ, ਚਾਗੀ ਲਾ ਕੇ ਪਾਣੀ ਪੀ ਲੈਣੀ। ਆਏ ਟੋਬੇ 'ਚੋਂ ਅੱਜ ਇਹ ਟੋਬੇ ਦਾ ਪਾਣੀ ਦੇ, ਇਹ ਟੋਬੇ ਦੇ ਪਾਣੀ ਨੇ ਸਾਰੇ ਪਿੰਡ ਦਾ ਪਾਣੀ ਖਰਾਬ ਕਰਤਾ। ਹੋਰ ਕੀ ਹੈ ਜੀ?
ਨਹੀਂ, ਤੁਸੀਂ ਬਚਪਨ 'ਚ ਇਸੇ ਟੋਭੇ ਦਾ ਪਾਣੀ ਲੋਕ ਪੀ ਲੈਂਦੇ, ਤੁਸੀਂ ਪੀ ਲੈਂਦੇ ਸੀਗੇ, ਅੱਜ ਜਿਹਨੇ ਪੂਰਾ ਇਲਾਕਾ ਦੂਸ਼ਿਤ ਕਰਤਾ।
ਹਾਂ, ਆਹ ਕਾਂਗਰਸ ਪਾਰਟੀ ਨੇ ਪਹਿਲਾਂ ਮਿੱਟੀ ਵੇਚੀ ਗਏ ਨੇ, ਗਲੀਓਂ ਨਿਕਲਿਆ ਰੇਤਾ, ਰੇਤਾ ਵੇਚੀ ਗਏ ਨੇ, ਮੌਜ ਨਾਲ ਵੇਚ ਕੇ ਵੱਟ ਕੇ ਰੁਪਈਏ ਬਾਹਰ ਬੈਠੇ ਲੰਘੇ ਆ ਪਿੰਡ।
ਨਹੀਂ, ਪਿੰਡ ਵਾਲਿਆਂ ਨੇ ਰੋਕਿਆ ਨਹੀਂ ਜਦੋਂ ਰੇਤਾ ਵਿੱਚ ਮਿੱਟੀ?
ਉਹਨਾਂ ਕਿੱਥੇ ਕਹਿੰਦੇ ਅਸੀਂ ਖੂਹ ਬਣਾਉਂਦੇ ਹਾਂ, ਅਸੀਂ ਪੱਕਾ ਕਰਦੇ ਹਾਂ, ਅਸੀਂ ਕੱਚਾ ਕਰਦੇ ਹਾਂ। 20 ਗੱਲ ਬੋਲੀਆਂ ਬੋਲਦੇ ਜੀ।
ਨਹੀਂ, ਹੁਣ ਜਦੋਂ ਪਾਣੀ ਦੂਸ਼ਿਤ ਹੋ ਗਿਆ, ਜਿਹੜੇ ਹੁਣ ਸਰਕਾਰ ਦੇ ਵਿੱਚ ਐਮਐਲਏ ਨੇ, ਲੋਕ ਨੇ, ਉਹ ਨਹੀਂ ਆਏ ਪਿੰਡ ਦੇ ਵਿੱਚ ਪੁੱਛੋ?
ਇੱਥੇ ਬਥੇਰੇ ਆ ਕੇ ਸਭ ਵਗ ਗਏ, ਕੋਈ ਕੁਛ ਨਹੀਂ ਕਰ ਰਿਹਾ।
ਕੀ ਮੰਗ ਕੀ ਕਰਦੇ?
ਮੰਗ ਤਾਂ ਕਰਨਾ ਵੀ ਸਾਡਾ ਟੋਬਾ ਲੋਟ ਹੋ ਜਾਏ, ਬਸ ਇਹਦਾ ਪਾਣੀ ਦਾ ਕੋਈ ਹੱਲ ਹੋ ਜਾਏ, ਬਸ ਆਹੀ ਮੰਗ ਕਰਦੇ ਹਾਂ।
ਇਹ ਬਾਪੂ ਜੀ ਨੇ ਜਿਹੜੇ ਕਹਿੰਦੇ ਆ ਕਿ ਜਦੋਂ ਬਚਪਨ ਸੀ ਇਸੇ ਟੋਭੇ 'ਚ ਨਹਾਉਂਦੇ ਸੀ ਤੇ ਇੱਥੇ ਦੇ ਹੀ ਪਾਣੀ ਪੀ ਲੈਂਦੇ ਸੀ।
ਇੱਥੇ ਪਾਣੀ ਪੀਂਦੇ ਸਾਡੇ ਡੰਗਰ ਇੱਥੇ ਬਹਿ ਜਾਂਦੇ ਆ, ਜਿਹੜੇ ਸਾਡੇ ਡੰਗਰ ਇੱਥੇ ਖੁੱਲ ਜਾਣਗੇ, ਟੋਬੇ ਤੋਂ ਨਿਕਲ ਨਹੀਂ ਸਾਡੇ ਬੱਚੇ, ਮੈਸਾਂ ਮਰ ਗਈਆਂ ਕਈ।
ਪਰ ਇਸੇ ਟੋਭੇ ਨੇ ਜਿਹੜਾ ਪੂਰੇ ਪਿੰਡ ਦਾ ਪਾਣੀ ਹੈ ਦੂਸ਼ਿਤ ਕਰ ਦਿੱਤਾ। ਪੰਜਾਬ ਦੇ ਅੰਮ੍ਰਿਤ ਵਰਗੇ ਪਾਣੀ ਦਾ ਜ਼ਿਕਰ ਕਦੇ ਧਰਮ ਗ੍ਰੰਥਾਂ 'ਚ ਵੀ ਹੁੰਦਾ ਸੀ ਤੇ ਗੀਤਾਂ ਦੇ ਵਿੱਚ ਵੀ ਹੁੰਦਾ ਸੀ, ਪਰ ਕਦੇ ਕਿਸੇ ਪੰਜਾਬੀ ਨੇ ਸੋਚਿਆ ਨਹੀਂ ਹੋਣਾ ਕਿ ਘਰਾਂ ਦੇ ਬਾਹਰ ਇਦਾਂ ਦੇ ਪੋਸਟਰ ਜਿਹੜੇ ਪ੍ਰਸ਼ਾਸਨ ਵੱਲੋਂ ਲਾ ਦਿੱਤੇ ਜਾਣਗੇ ਕਿ ਸਮਰਸੀਬਲ ਦਾ ਪਾਣੀ ਪੀਣ ਯੋਗ ਨਹੀਂ। ਪਿੱਛੇ ਬਜ਼ੁਰਗ ਨਾਲ ਗੱਲ ਕੀਤੀ ਸੀ, ਕਦੇ ਸਾਡੇ ਜਿਹੜੇ ਬਜ਼ੁਰਗ ਹੈ ਟੋਭਿਆਂ ਤੋਂ, ਖੱਸੀਆਂ ਤੋਂ ਪਾਣੀ ਪੀ ਲੈਂਦੇ ਸੀ, ਅੱਜ ਨਲਕੇ ਦਾ ਪਾਣੀ ਪੀਣਾ ਤਾਂ ਬਹੁਤ ਦੂਰ ਦੀ ਗੱਲ ਹੈ। 300-350 ਫੁੱਟ ਸਮਰਸੀਬਲ ਬੋਰ ਕਰਾ ਲਿਆ, ਉਹਦਾ ਵੀ ਪਾਣੀ ਜਿਹੜਾ ਪ੍ਰਸ਼ਾਸਨ ਵੱਲੋਂ ਲਿਖ ਕੇ ਦਿੱਤਾ ਗਿਆ ਕਿ ਪੀਣ ਯੋਗ ਨਹੀਂ ਹੈ। ਹਾਲਾਤ ਪਿੰਡ ਜਰਗ ਦੇ ਹੋਏ ਹੋਏ ਨੇ। ਬੇਬੇ ਜੀ, ਕੀ ਨਾਮ ਹੈ ਤੁਹਾਡਾ?
ਸਰਜੀਤ ਕੌਰ।
ਇਹ ਪਾਣੀ ਹੈ ਜਿਹੜਾ ਸੜਕਾਂ ਤੇ ਆ ਗਿਆ, ਗਲੀਆਂ 'ਚ ਆ ਗਿਆ, ਕੀ ਹੋ ਗਿਆ?
ਇਹ ਪਹਿਲਾਂ ਤਾਂ ਭਾਈ ਟੋਬਾ ਵੱਧ ਭਰ ਗਿਆ ਤੀ, ਟੋਬਾ ਝੱਲ ਨਹੀਂ ਤੀ ਰਿਹਾ ਪਾਣੀ, ਵੱਧ ਗੰਦਾ ਹੋ ਗਿਆ ਤੀ। ਉੱਤੋਂ ਉੱਤੋਂ ਰੇਹ ਵੇਚਤਾ, ਬਾਅਦ ਚ ਮਿੱਟੀ ਵੇਚਤੀ, ਮਿੱਟੀ ਤੋਂ ਬਾਅਦ ਚ ਜਿਹੜਾ ਨਹਿਰ ਵਰਗਾ ਰੇਤਾ ਤੀ ਉਹ ਵੇਚਤਾ। ਤੇ ਫਿਰ ਕਹਿੰਦੇ ਵੀ ਬੁੜੀਆਂ ਬੱਚੇ ਆਪਦੇ ਪੋਤੇ ਪੋਤੀਆਂ ਖਲਿਆਇਆ ਕਰਨਗੇ, ਪਾਰਕ ਬਾਗ ਬਣਾਵਾਂਗੇ, ਇੱਥੇ ਖੂਹ ਬਣਾਵਾਂਗੇ। ਖੂਹ ਤਾਂ ਖੂਹ ਖਤਾਨ ਪੱਟ ਤੇ ਸਾਡੇ ਸਾਰੇ ਗੰਦੇ ਹੋ ਗਏ ਪਾਣੀ, ਬਿਮਾਰੀਆਂ ਫੈਲਦੀਆਂ ਨੇ। ਅਸੀਂ ਕਿੱਧਰ ਨੂੰ ਜਾਈਏ? ਇਲਾਜ ਕਰਾਉਣ ਜੋਗਰਾ ਕੋਈ ਹੈਗਾ ਇਹ ਜ਼ਮਾਨੇ 'ਚ? ਇੰਨਾ ਪੈਸਾ ਲੱਗਦਾ, ਠੀਕ ਨਹੀਂ?
ਨਹੀਂ, ਕਿਹੜੇ ਲੋਕਾਂ ਨੇ ਪੱਟਤਾ ਸੀ? ਕੌਣ ਸੀ ਉਹ ਲੋਕ?
ਬਸ ਪਿੰਡ ਦੇ ਪੱਟਣ ਵਾਲੇ ਤੇ ਹੋਰ ਕਿ ਤੀਏ ਪਾਸੇ ਦੇ ਆਏ ਤੇ ਪਿੰਡ ਦੇ ਹੀ ਤੇ ਸਾਰੇ ਪੱਟਦੇ ਤੇ ਜਿਹੜੇ, ਹੋਰ ਕਿਤੇ ਤੀਜੇ ਪਾਸੇ ਦਾ ਆ ਗਿਆ ਕੋਈ।
ਨਹੀਂ, ਹੁਣ ਤਾਂ ਭਗਵੰਤ ਮਾਨ ਦੀ ਸਰਕਾਰ ਹੈ, ਬਦਲਾਅ ਵਾਲੀ ਸਰਕਾਰ ਹੈ, ਇਹਦੇ ਲੋਕ ਨਹੀਂ ਆਏ ਹੈਗੇ?
ਹੁਣ ਵੀ ਮਤਲਬ ਇਹ ਹੋਣਾ ਚਾਹੀਦਾ ਵੀ ਜਿਵੇਂ ਜਿਸ ਤਰ੍ਹਾਂ ਇਹ ਟੋਬਾ ਪੱਟਿਆ ਉਸ ਤਰ੍ਹਾਂ ਬੰਦ ਕਰਨਾ ਚਾਹੀਦਾ, ਬਸ ਗੱਲ ਖਤਮ ਹੈ।
ਨਹੀਂ, ਜਿਹੜੇ ਹੁਣ ਐਮਐਲਏ ਆ ਉਹ ਨਹੀਂ ਆਏ ਹੈਗੇ ਮੌਜੂਦਾ ਸਰਕਾਰ ਵਾਲੇ?
ਉਹ ਮੈਂ ਨਹੀਂ ਦੇਖੇ, ਨਾ ਮੈਂ ਅੰਦਰੋਂ ਨਿਕਲਦੀ ਨਾ ਮੇਰੇ ਤੋਂ ਤੁਰਿਆ ਜਾਂਦਾ ਨਾ, ਉਹਦਾ ਨਹੀਂ ਮੈਨੂੰ ਕੋਈ ਪਤਾ ਵੀ।
ਨਹੀਂ, ਕਿਵੇਂ ਪਤਾ ਲੱਗਿਆ ਸੀ ਕਿ ਪੀਣ ਵਾਲਾ ਪਾਣੀ ਹੈ ਸਾਰਾ ਦੂਸ਼ਿਤ ਹੋ ਗਿਆ? ਤੁਹਾਨੂੰ ਕਿਵੇਂ ਪਤਾ ਲੱਗਿਆ ਸੀ?
ਪਰ ਜਦ ਅਸੀਂ ਪਾਣੀ ਪੀਂਦੇ ਆ, ਪਾਣੀ ਵਧੀਆ ਨਹੀਂ ਰਿਹਾ, ਪਾਣੀ ਚੋਂ ਮੁਸਕ ਆਉਂਦਾ, ਨਿਰੀ ਬਿਮਾਰੀ ਦਾ ਕਾਰਨ ਹੈ। ਹਾਂ।
ਇਹ ਉਹ ਬੇਬੇ ਜੀ ਆ ਜਿਹੜੇ ਕਹਿੰਦੇ ਕਿ ਪਾਣੀ ਬਦਬੂ ਮਾਰਦਾ, ਜਿਹਦੇ ਕਰਕੇ ਪਿੰਡ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ, ਪਰ ਨਾ ਸਰਕਾਰ ਦਾ ਨਾ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਪਿੰਡ ਜਰਗ ਦੇ ਕੁਝ ਨੌਜਵਾਨ ਵੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਪਾਣੀ ਦੂਸ਼ਿਤ ਹੋ ਗਿਆ, ਕੀ ਕਾਰਨ ਬਣ ਗਿਆ?
ਦੇਖੋ ਜੀ, ਕਾਰਨ ਤੁਹਾਡੇ ਸਾਹਮਣੇ ਪਿਆ। ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਇੱਥੇ ਪਹੁੰਚਣ ਤੇ ਵੀ, ਜਿਹੜਾ ਸਾਡਾ ਤੁਸੀਂ ਦੁੱਖ ਸਮਝ ਕੇ ਜਰਗ ਨਗਰ ਦੇ ਵਿੱਚ ਪਹੁੰਚੇ, ਤੁਹਾਡਾ ਧੰਨਵਾਦ ਆ ਜੀ ਇਹ ਬਹੁਤ ਬਹੁਤ। ਅਤੇ ਇਹ ਮੈਸੇਜ ਜੀ ਮੈਂ ਕਹਿੰਦਾ ਜੀ ਭਗਵੰਤ ਮਾਨ ਜੀ ਕੋਲੇ ਜਾਵੇ ਤਾਂ ਤੁਹਾਡਾ ਉਦੋਂ ਵੀ ਬਹੁਤ ਸਤਿਕਾਰ ਹੋਊਗਾ, ਕਿਉਂਕਿ ਅਸੀਂ ਬਹੁਤ ਚੈਨਲਾਂ ਤੇ ਵੀਡੀਓ ਪਾਤੀ, ਇਸ ਬਿਆਨ ਦਿੱਤੇ ਨੇ ਜੀ, ਪਰ ਸਾਡੀ ਕਿਤੇ ਵੀ ਅੱਜ ਤੱਕ ਸੁਣਵਾਈ ਨਹੀਂ ਹੋਈ ਹੈਗੀ ਜੀ। ਜੇ ਦੇਖਿਆ ਜਾਵੇ ਸਾਨੂੰ ਪਿੰਡ ਦੇ ਵੀ ਕਹਿੰਦੇ ਨੇ ਵੀ ਤੁਸੀਂ ਕਿਉਂ ਰੋਜ਼ ਹੀ ਇਕੱਠ ਕਰਕੇ ਫਿਰੀ ਜਾਂਦੇ ਹੋ, ਤੁਹਾਡੀ ਕੋਈ ਸੁਣਦਾ ਤਾਂ ਹੈ ਨਹੀਂ। ਠੀਕ ਆ ਜੀ, ਹੁਣ ਤੁਸੀਂ ਸੁਣੀ ਆ ਜੀ ਸਾਡੀ ਗੱਲ, ਜੇ ਜਾਊਗੀ ਅਸੀਂ ਬੋਲਦੇ ਆ ਜੀ। ਆਹ ਦੇਖੋ ਜੀ, ਇੱਕ ਮਹੀਨਾ ਹੋ ਗਿਆ ਜੀ ਅੱਜ ਐਮਐਲਏ ਸਾਹਿਬ ਨੂੰ ਕਹਿ ਕੇ ਗਿਆ ਨੂੰ, ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਨੂੰ, ਵੀ ਇਹਨੂੰ ਪਾਣੀ ਨੂੰ ਬੰਦ ਕੀਤਾ ਜਾਵੇ। ਆਹ ਹੁਣ ਵੀ ਦੇਖ ਲਓ ਜੀ, ਉਹਦੇ ਵਿੱਚ ਹੀ ਜਾ ਰਿਹਾ। ਜਿਹੜਾ TTS ਆ ਰਿਹਾ ਜੀ, ਡਾਕਟਰਾਂ ਦੀਆਂ ਰਿਪੋਰਟਾਂ ਦੇ ਹਿਸਾਬ ਨਾਲ ਸਾਨੂੰ ਦੱਸਿਆ ਜੀ ਵੀ 1000 ਦੇ ਲਵੇ TTS ਆ ਜੀ ਪਾਣੀ ਦਾ, 1000 ਦੇ ਲਵੇ ਜੀ। ਦੱਸੋ ਜੀ, ਇਹ ਪੀਣ ਯੋਗ ਕਿੱਥੇ ਪਾਣੀ ਰਹਿ ਗਿਆ ਜੀ ਸਾਡਾ? ਸਾਡਾ ਤਾਂ ਬੁਰਾ ਹਾਲ ਆ ਜੀ।
ਨਹੀਂ, ਕਿਵੇਂ ਪਤਾ ਲੱਗਿਆ ਸੀ ਕਿ ਪਿੰਡ ਦਾ ਪਾਣੀ ਦੂਸ਼ਿਤ ਹੋ ਗਿਆ?
ਦੇਖੋ ਜੀ, ਸਾਡੇ ਜੀ ਉਰੇ ਕਿਸੇ ਦੇ ਜਿਵੇਂ ਅਲਰਜੀਆਂ ਹੋਣ ਲੱਗ ਗਈਆਂ, ਪ੍ਰੋਬਲਮ ਆਉਣ ਲੱਗ ਗਈਆਂ ਜੀ, ਵੀ ਪਾਣੀ ਖਾਜ ਹੋਣ ਲੱਗ ਗਈ ਜੀ। ਅਸੀਂ ਕਿਹਾ ਵੀ ਚਲੋ ਉਰੇ ਟੈਸਟ ਕਰਾ ਦੇਣੇ ਜੀ ਇਹਨੂੰ ਪਾਣੀ ਨੂੰ। ਠੀਕ ਆ ਜੀ, ਅਸੀਂ ਜਿਹੜੇ ਮਾਨੂਪੁਰ ਸਾਡੇ ਐਸਓਮਓ ਸਾਹਿਬ ਨੇ ਜੀ, ਉਹਨਾਂ ਨੂੰ ਅਸੀਂ ਬੇਨਤੀ ਕਰੀ, ਡਾਕਟਰ ਸ਼ਿੰਗਾਰਾ ਜੀ ਨੂੰ, ਸਾਡੇ ਇੰਸਪੈਕਟਰ ਨੇ ਜੀ ਉਹ, ਉਹਨਾਂ ਨੂੰ ਅਸੀਂ ਬੇਨਤੀ ਕਰੀ, ਉਹਨਾਂ ਨੇ ਟੈਸਟ ਕਰਿਆ ਜੀ। ਉਰੇ 5 ਸੈਂਪਲ ਭਰੇ ਦੀ ਜੀ ਪਹਿਲਾਂ ਉਹਨਾਂ ਨੇ, ਜੋ ਮੋਹਾਲੀ ਸਭ ਤੋਂ ਵੱਡੀ ਲੈਬ ਆ ਜੀ ਖਰੜ, ਉੱਥੋਂ ਉਹ ਟੈਸਟ ਹੋਏ ਨੇ ਜੀ। ਉਹਨਾਂ ਨੇ 5 ਦੇ 5 ਹੀ ਫੇਲ ਕਰਤੇ ਜੀ। ਉਹਨਾਂ ਦੇ ਘਰਾਂ ਤੇ ਲਾਲ ਲਕੀਰ ਲਾਤੀ ਜੀ ਵੀ ਇਹ ਪਾਣੀ ਘਰਾਂ ਦਾ ਪੀਣ ਯੋਗ ਨਹੀਂ ਹੈਗਾ ਜੀ।
ਨਹੀਂ, ਕਾਰਨ ਤਾਂ ਕੋਈ ਹੋਣਾ ਹੋਣਾ ਨਾ, ਕਿਉਂ ਹੋ ਗਿਆ ਪਾਣੀ ਦੂਸ਼ਿਤ ਹੈ? ਤੁਹਾਡੇ ਪਿੰਡ ਦਾ ਹੀ ਹੋ ਗਿਆ ਜਾਂ ਆਲੇ ਦੁਆਲੇ ਪਿੰਡਾਂ ਦਾ ਵੀ ਹੋ ਗਿਆ?
ਦੇਖੋ ਜੀ, ਆਹ ਜਿਹੜਾ ਕਾਰਨ ਆਹ ਟੋਭਾ ਜੀ, ਆਹ 50-60 ਫੁੱਟ ਇਹ ਪੱਟਿਆ ਹੋਇਆ ਜੀ।
60 ਫੁੱਟ ਦੇ ਲਵੇ 50-60 ਫੁੱਟ ਪੱਟ ਕੇ ਜੀ ਸੀਚੇਵਾਲ ਪ੍ਰੋਜੈਕਟ ਗਿਆ ਸੀਗਾ ਜੀ। ਸਾਡੇ ਪਿੰਡ ਦੀ ਪੰਚਾਇਤ ਆ ਜਿਹੜੀ ਪਿਛਲੀ ਪੰਚਾਇਤ ਆ, ਉਹਨਾਂ ਨੇ ਕਿਹਾ ਸੀ ਵੀ ਅਸੀਂ ਸੀਚੇਵਾਲ ਵਾਲਾ ਪ੍ਰੋਜੈਕਟ ਲਾਉਣਾ ਜੀ ਵੀ ਉਰੇ। ਉਹਨਾਂ ਨੇ ਪੱਟਿਆ ਜੀ ਇਹਨੂੰ, ਦਿਨ ਰਾਤ ਉਹਨੂੰ ਚੱਲੀ ਆ ਜੀ, ਗਾਂਦ ਕੱਢੀ, ਰੇਤਾ ਕੱਢਿਆ, ਮਿੱਟੀ ਕੱਢੀ, ਸਭ ਕੁਝ ਹੋਇਆ ਜੀ ਉਰੇ। ਠੀਕ ਆ ਜੀ। ਉਸ ਤੋਂ ਬਾਅਦ ਕੋਈ ਸੀਚੇਵਾਲ ਪ੍ਰੋਜੈਕਟ ਨਹੀਂ ਲੱਗਿਆ ਜੀ। ਉਸ ਤੋਂ ਬਾਅਦ ਸਰਕਾਰ ਆ ਗਈ ਜੀ ਆਮ ਆਦਮੀ ਪਾਰਟੀ ਦੀ। ਠੀਕ ਆ ਜੀ। ਉਹਨਾਂ ਨੇ ਜਦੋਂ ਮੈਂ ਥੋੜ੍ਹੀ ਜਿਹੀ ਇਹਦੀ ਵੀਡੀਓ ਬਣਾ ਕੇ ਪਾਤੀ ਤੀ, ਉਸ ਤੋਂ ਬਾਅਦ ਕਈ ਸ਼ਰਾਰਤੀ ਅਨਸਰਾਂ ਨੇ ਜੀ ਇਹਦਾ ਪਾਣੀ ਖੋਲਤਾ ਜੀ ਟੋਬੇ 'ਚ ਨੂੰ, ਜੋ ਬੰਦ ਕੀਤਾ ਹੋਇਆ ਸੀ। ਹੁਣ ਆਹ ਟੋਬਾ ਭਰ ਗਿਆ ਜੀ, ਉਹ ਪਾਣੀ ਸਿੱਧਾ ਹੀ ਡਾਇਰੈਕਟਲੀ ਘਰਾਂ ਦੇ ਵਿੱਚ ਸਮਰਸੀਬਲਾਂ 'ਚ ਜਾਂਦਾ ਜੀ ਉਹ ਪਾਣੀ।
ਧਰਤੀ ਹੇਠ ਚਲਾ ਗਿਆ।
ਹਾਂਜੀ ਹਾਂਜੀ, ਬਿਲਕੁਲ।
ਨਹੀਂ, ਤੁਸੀਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ, ਜਿਹੜੀ ਪੁਰਾਣੀ ਦਾ ਸੀ ਉਹਨਾਂ ਨਾਲ, ਵੀ ਭਾਈ ਸੀਚੇਵਾਲ ਮਾਡਲ ਦੀ ਗੱਲ ਕਰਦੇ ਸੀ, ਕਿੱਥੇ ਗਿਆ ਤੁਹਾਡਾ ਸੀਚੇਵਾਲ ਮਾਡਲ?
ਅਸੀਂ ਉਹੀ ਗੱਲ ਕਰ ਰਹੇ ਹਾਂ ਜੀ। ਅਸੀਂ ਪਹਿਲ ਦੇ ਆਧਾਰ ਤੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਜੀ ਵੀ ਆਹ ਲਓ ਜੀ, 650 ਬੰਦੇ ਦੇ ਪਲੱਸ ਸਾਈਨ ਕਰਾ ਕੇ ਜੀ ਪਿੰਡ ਦਿਆਂ ਦੇ। ਠੀਕ ਆ ਜੀ। ਉਹਨਾਂ ਨੂੰ ਮੰਗ ਪੱਤਰ ਦਿੱਤਾ ਵੀ ਇਹਦੀ ਜਾਂਚ ਹੋਵੇ ਜੀ, ਵੀ ਇੱਥੋਂ ਕੀ ਹੋਇਆ, ਇਹਦਾ ਕੀ ਕਾਰਨ ਆ ਜੀ ਪਾਣੀ ਖਰਾਬ ਹੋਣ ਦਾ। ਠੀਕ ਆ ਜੀ। ਉਸ ਤੋਂ ਬਾਅਦ ਅਸੀਂ ਐਸਡੀਐਮ ਸਾਹਿਬ ਨੂੰ ਕੋਲੇ ਗਏ ਆ ਜੀ, ਉਹਨਾਂ ਨੂੰ ਦਿੱਤਾ ਜੀ ਮੰਗ ਪੱਤਰ। ਉਦੋਂ ਬਾਅਦ ਜੀ ਅਸੀਂ ਡੀਸੀ ਸਾਹਿਬ ਕੋਲੇ ਜਾ ਕੇ ਆਏ ਜੀ, ਉਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਜੀ। ਉਰੇ ਸਾਡੇ ਭਰਾ ਨੇ ਜੀ, ਨਾਲ ਹੀ ਘਰ ਆ, ਨਵਜੋਤ ਸਿੰਘ ਜੀ ਮੰਡੇਰ ਸਾਹਿਬ ਚੇਅਰਮੈਨ ਜੀ ਪੰਜਾਬ ਦੇ ਜੈਨਕੋ ਦੇ, ਅਸੀਂ ਉਹਨਾਂ ਦੇ ਘਰੇ ਜਾ ਕੇ ਮੰਗ ਪੱਤਰ ਦੇ ਕੇ ਆਏ ਜੀ। ਸਾਡੇ ਪਿੰਡ ਦੇ ਨੇ ਜੀ, ਆ ਨਾਲ ਹੀ ਘਰ ਆ ਜੀ ਟੋਬੇ ਦੇ ਬਿਲਕੁਲ। ਉਹਨਾਂ ਦੇ ਸਕੂਲ ਦੇ ਵਿੱਚ ਘੱਟੋ ਘੱਟ 5-700 ਜਵਾਕ ਪੜ੍ਹਦਾ ਜੀ, ਉਹਨਾਂ ਦਾ ਵੀ ਨੁਕਸਾਨ ਆ ਜੀ। 5-7 ਸਕੂਲ ਨੇ ਜੀ। ਅਸੀਂ ਉਹਨਾਂ ਨੂੰ ਵੀ ਜਾਣੂ ਕਰਾਇਆ ਵੀ ਸਾਡਾ ਜੀ ਇਹ ਸੁਣਵਾਈ ਹੋਵੇ ਜੀ ਇਹਦੀ, ਵੀ ਇਹ ਦੋਸ਼ੀਆਂ ਤੇ ਬਣਦੀ ਕਾਰਵਾਈ ਹੋਵੇ ਜੀ। ਮੇਨ ਪਾਣੀ ਆ ਜੀ, ਜੇ ਪਾਣੀ ਨਹੀਂ ਜੀ ਕੀ ਆ ਦੁਨੀਆ ਤੇ, ਜੇ ਪਾਣੀ ਉਹ ਖਰਾਬ ਆ ਜੀ।
ਨਹੀਂ, ਜਦੋਂ ਚੇਅਰਮੈਨ ਵੀ ਤੁਹਾਡੇ ਪਿੰਡ ਦਾ, ਚੇਅਰਮੈਨ ਦੇ ਵੀ ਘਰ ਦਾ ਪਾਣੀ ਤਾਂ ਦੂਸ਼ਿਤ ਹੋਇਆ ਹੀ ਹੋਣਾ ਨਾ, ਜੇ ਤੁਹਾਡੇ ਹੋ ਗਏ ਤਾਂ।
ਦੇਖੋ ਜੀ, ਪਤਾ ਨਹੀਂ ਕੀ ਸਾਂਝ ਦਿੰਦੀ ਹੈ ਇਹਨਾਂ ਨੂੰ ਭਾਈਚਾਰਕ ਸਾਂਝ। ਮੈਂ ਤਾਂ ਇੱਥੋਂ ਸਿੱਧਾ ਹੀ ਕਹੂੰਗਾ ਸਾਡੇ ਲੋਕਾਂ ਨੂੰ, ਮੈਂ ਧੰਨਵਾਦ ਕਰਦਾ ਜੀ ਸਾਡੇ ਵੀਰ ਦਾ, ਜੱਸੀ ਕੈਨੇਡਾ 'ਚ ਸਾਡਾ ਭਰਾ ਜੀ, ਉਹਦਾ ਦਿਲ ਦੀਆਂ ਗਹਿਰਾਈਆਂ 'ਚੋਂ ਰੱਬ ਮੈਂ ਉਹਨੂੰ ਕਹਿੰਦਾ ਵੀ ਚੜ੍ਹਦੀ ਕਲਾ 'ਚ ਰੱਖੇ ਜੀ। ਹੈਗਾ ਤਾਂ ਉਹ ਵੀ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਆ। ਠੀਕ ਆ ਜੀ। ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਜੀ, ਉਹਨੇ ਆਵਾਜ਼ ਚੱਕੀ ਹੈ ਜੀ ਇਹ। ਉਹਨੇ 16 ਤਰੀਕ ਨੂੰ ਵੀਰ ਨੇ ਆ ਜਾਣਾ ਜੀ ਕੈਨੇਡਾ 'ਚੋਂ। ਅਤੇ ਸਾਡੇ ਵੀਰ ਜੀ ਕਾਲੀ ਸਾਹਿਬ, ਇਹਨਾਂ ਦਾ ਵੀ ਧੰਨਵਾਦ ਆ ਜੀ, ਇਹਨਾਂ ਨੂੰ ਵੀ ਦੁੱਖ ਦਰਦ ਸਾਡਾ ਸਮਝਿਆ ਜੀ, ਉਰੇ ਪਹੁੰਚੇ ਨੇ ਸਾਡੇ ਕੋਲੇ। ਠੀਕ ਆ ਜੀ, ਇਹਨਾਂ ਦਾ ਵੀ ਧੰਨਵਾਦ ਕਰਦੇ ਆ ਜੀ, ਇਹਨਾਂ ਨੇ ਬੁਲੰਦ ਕਰੀ ਆਵਾਜ਼। ਹੁਣ ਕਹਿਣ ਦੀ ਗੱਲ ਇਹ ਹੈ ਜੀ, ਜੇ ਤਾਂ ਕੋਈ ਹੁੰਦਾ ਉਰੇ ਐਸਸੀ ਪਰਿਵਾਰ ਚੋਂ ਸਰਪੰਚ, ਬਾਈ ਜੀ ਮੈਂ ਕਹਿਣਾ ਦਿਲੋਂ ਤੁਹਾਡੇ ਚੈਨਲ ਰਾਹੀਂ ਉਹਨੂੰ ਇਹ ਟੋਬੇ 'ਚ ਦੱਬ ਦਿੰਦੇ। ਇੱਥੇ ਦੀਂਦੀਆਂ ਨੇ ਭਾਈਚਾਰਕ ਸਾਂਝਾਂ ਵੀ ਇੱਥੇ ਸਾਡਾ ਭਾਈ ਆ ਜੀ, ਭਾਈ ਆ ਜੀ। ਕਿਉਂ ਭਾਈ ਆ? ਜਿਹੜੇ ਬੰਦੇ ਨੇ ਤੁਹਾਨੂੰ ਭਾਈ ਸਮਝੇ ਹੀ ਨਹੀਂ, ਜਿਹਨੇ ਤੁਹਾਨੂੰ ਮਾਰਤਾ, ਬੇੜਾ ਗਰਕ ਕਰਤਾ ਜੀ ਜਰਗ ਪਿੰਡ ਦਾ, ਉਹ ਸਾਡਾ ਕਾਹਦਾ ਭਾਈ ਆ ਜੀ? ਕਿਵੇਂ ਸਾਡਾ ਭਾਈ ਆ ਉਹ? ਉਹਨੂੰ ਅਸੀਂ ਕਿਵੇਂ ਕਹਿ ਦਈਏ ਵੀ ਇਹਨੂੰ ਮਾਫ ਕਰ ਦਿਓ ਜੀ? ਠੀਕ ਆ ਜੀ। ਵੀ ਜਿਨ੍ਹਾਂ ਨੇ ਵੀ ਇਹ ਕਰਿਆ ਸੀ ਤਾਂ ਟੋਬੇ ਦੀ ਬੰਦ ਕਰ ਰਹੇ ਹਾਂ ਜੀ, ਪਾਣੀ ਬੰਦ ਕਰ ਦਿਓ ਭਾਈ ਇਹਦਾ, ਅਸੀਂ ਬਚ ਜੀ। ਹੁਣ ਇਹਦੇ ਵਿੱਚ ਹੀ ਜਾਈ ਜਾਂਦਾ ਜੀ, ਸਿੱਟੀ ਚੱਲੋ ਗੰਦ ਮੰਦ। ਹੁਣ ਰਹਿੰਦਾ ਹੁੰਦਾ ਜੀ ਇਹਦੇ ਵਿੱਚ ਰੂੜੀਆਂ ਸੱਟਣ ਲੱਗੇ ਸੀ ਜੀ। ਜ਼ਹਿਰ ਜ਼ਹਿਰ ਤਾਂ ਇਹ ਪਹਿਲਾਂ ਹੀ ਆ, ਹੁਣ ਉੱਪਰੋਂ ਘੋਲ ਕੇ ਆਪਾਂ ਜ਼ਹਿਰ ਇਹਦੇ ਵਿੱਚ ਹੋਰ ਸੱਟਾਂਗੇ ਜੀ, ਬਾਜੂਗਾ ਜੀ ਕੋਈ?
ਇਹ ਪਿੰਡ ਦੇ ਨੌਜਵਾਨ ਨੇ ਜਿਹੜੇ ਕਹਿੰਦੇ ਕਿ ਉਹਨਾਂ ਵੱਲੋਂ ਚੇਅਰਮੈਨ ਨੂੰ ਮੰਗ ਪੱਤਰ ਦੇਤਾ, ਐਮਐਲਏ ਨੂੰ ਦੇਤਾ, ਐਸਡੀਐਮ ਨੂੰ ਦੇਤਾ, ਡੀਸੀ ਨੂੰ ਦੇਤਾ, ਪਰ ਕਿਤੇ ਸੁਣਵਾਈ ਨਹੀਂ ਹੁੰਦੀ। ਹੋਰ ਵੀ ਕੁਝ ਨੌਜਵਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਪਿੰਡ ਦਾ ਜਿਹੜਾ ਪਾਣੀ ਦੂਸ਼ਿਤ ਹੋਇਆ?
ਮੈਂ ਇੱਥੇ ਮੈਂਬਰ ਆਫ ਪੰਚਾਇਤ ਜਰਗ ਹਾਂ ਜੀ, ਪਿੰਡ ਜਰਗ ਤੋਂ ਮੈਂ ਪੰਚਾਇਤ ਮੈਂਬਰ ਹਾਂ। ਮੈਂ ਕਹਿਣਾ ਚਾਹੁੰਦਾ ਜੀ, ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਅਸੀਂ ਕਾਫੀ ਵਾਰ ਵੀਰ ਉਹਨਾਂ ਨੇ ਮੰਗ ਪੱਤਰ ਦੇ ਦਿੱਤੇ ਸਾਰਿਆਂ ਨੂੰ ਤੇ ਐਮਐਲਏ ਸਾਹਿਬ ਵੀ ਉਰੇ ਆ ਕੇ ਗਏ ਨੇ, ਪਰ ਹਾਲੇ ਤੱਕ ਕੋਈ ਇਹਦੀ ਕਾਰਵਾਈ ਨਹੀਂ ਹੋਈ। ਬਸ ਇੱਕ ਪਾਣੀ ਬੰਦ ਕਰਕੇ ਪਿਛਲੇ ਕੁਝ ਦਿਨਾਂ ਤੋਂ ਅੱਗੇ ਸਿੱਧਾ ਸਾਹਮਣੇ ਪਾਇਆ ਗਿਆ, ਬਸ ਪਿੰਡ ਤੋਂ ਬਾਹਰ ਕੱਢਿਆ ਗਿਆ। ਅਸੀਂ ਚਾਹੁੰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਦਾ ਹੱਲ ਕਰਿਆ ਜਾਵੇ। ਜਿਵੇਂ ਕਿ ਡਾਕਟਰ ਅਮਰ ਸਿੰਘ ਜੀ ਮੈਂਬਰ ਪਾਰਲੀਮੈਂਟ ਨੇ ਇੱਥੋਂ, ਵੀ ਉਹ ਵੀ ਦੇਖਣ ਤੇ ਇਹਦੇ ਬਾਰੇ ਗੌਰ ਕਰਨ ਵੀ ਪਿੰਡ ਵਿੱਚ ਵੋਟਾਂ ਵੇਲੇ ਸਾਨੂੰ ਦਿਖਦੇ ਨੇ, ਉਂਝ ਤਾਂ ਉਹ ਉਸ ਤੋਂ ਬਾਅਦ ਕਦੇ ਮੁੜ ਕੇ ਗੇੜਾ ਨਹੀਂ ਮਾਰਦੇ। ਅਸੀਂ ਕਹਿੰਦੇ ਵੀ ਉਹਨਾਂ ਵੱਲ ਵੀ ਇਹ ਗੱਲ ਪਹੁੰਚੇ ਉੱਥੇ ਤੱਕ ਤੇ ਉਹ ਇਹਦਾ ਜਲਦੀ ਤੋਂ ਜਲਦੀ ਹੱਲ ਕਰਨ ਜੀ।
ਨਹੀਂ, ਤੁਸੀਂ ਪੰਚਾਇਤ ਮੈਂਬਰ ਹੋ, ਤੁਹਾਡੀ ਸਰਪੰਚ ਵੀ ਤੁਹਾਡਾ, ਪੰਚਾਇਤ ਤੁਹਾਡੀ, ਤੁਸੀਂ ਪੰਚਾਇਤ ਨਹੀਂ ਚਰਚਾ ਕੀਤੀ? ਤੁਸੀਂ ਵੀ ਤਾਂ ਹੱਲ ਕਰ ਸਕਦੇ ਹੋ, ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ।
ਬਿਲਕੁਲ ਜੀ, ਤੇ ਅਸੀਂ ਸਰਪੰਚ ਸਾਹਿਬ ਨਾਲ ਵੀ ਗੱਲ ਕਰੀ ਹੈ ਇਹਦੇ ਬਾਰੇ ਤੇ ਉਹ ਵੀ ਆਪਣਾ ਜਾਣੀ ਕਿ ਕੋਸ਼ਿਸ਼ ਕਰ ਰਹੇ ਨੇ ਤੇ ਜਲਦੀ ਤੋਂ ਜਲਦੀ ਹੋ ਸਕਦਾ ਤਾਂ ਹੱਲ ਹੋ ਜਾਵੇ, ਪਰ ਹਾਲੇ ਕੋਈ ਕਿਸੇ ਵੀ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਬਿਲਕੁਲ।
ਨਹੀਂ, ਤੁਹਾਡੀ ਪੰਚਾਇਤ ਨੇ ਕੋਈ ਮਤਾ ਪਾਇਆ ਇਸ ਬਾਰੇ ਕਿ ਨਹੀਂ ਪਾਇਆ?
ਪੰਚਾਇਤ ਦੇ ਵਿੱਚ ਜਿਵੇਂ ਕਿ ਲਾ ਲਓ ਹੁਣ ਆਪਣੇ ਪੰਚਾਇਤ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਤੇ ਮੈਂ ਜਿਹੜੀ ਇਲੈਕਸ਼ਨ ਲੜੀ ਸੀਗੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੀ ਸੀਗੀ, ਤੇ ਉਹਦੇ ਵਿੱਚ ਮੈਂ ਇਕੱਲਾ ਪੰਚਾਇਤ ਮੈਂਬਰ ਬਣਿਆ ਇਸ ਵਾਰ, ਤੇ ਉਹਦੇ ਕਰਕੇ ਜੀ ਉਹ ਉਹਨਾਂ ਦੇ ਆਪਣੇ ਪੂਰੇ ਮੈਂਬਰ ਹੋਣ ਕਰਕੇ ਐਡੀ ਸਾਡੀ ਪੁੱਛ ਨਹੀਂ ਹੋ ਰਹੀ ਹੈ ਜੀ।
ਲੋਕਤੰਤਰ ਦੇ ਵਿੱਚ ਵਿਰੋਧੀ ਧਿਰ ਤਾਂ ਬੜੀ ਮਜ਼ਬੂਤ ਹੁੰਦੀ, ਤੁਸੀਂ ਵਿਰੋਧੀ ਧਿਰ ਚੋਂ, ਤੁਸੀਂ ਫਿਰ ਰੌਲਾ ਪਾ ਲੈਣਾ ਸੀ।
ਤਾਂ ਹੀ ਤਾਂ ਜੀ ਅਸੀਂ ਰੌਲਾ ਪਾਉਂਦੇ ਹਾਂ ਜੀ ਹੁਣ ਵੀ ਭਾਈ ਸਾਡਾ ਜਲਦੀ ਤੋਂ ਜਲਦੀ ਹੱਲ ਹੋਵੇ ਜੀ। ਹਾਂਜੀ।
ਇਹ ਮੈਂਬਰ ਪੰਚਾਇਤ ਨੇ ਕੁਝ ਹੋਰ ਨੌਜਵਾਨ ਨੇ, ਕੀ ਕਹਿਣਾ ਚਾਹੁੰਦੇ ਬਾਈ?
ਹਾਂਜੀ ਬਾਈ ਜੀ, ਸਾਡਾ ਨਾ ਪਿੰਡ, ਜਿੰਨੇ ਸਾਡੇ ਪਿੰਡ ਜਰਗ ਦੇ ਵਿੱਚ ਲੋਕ ਰਹਿੰਦੇ ਨੇ, ਇਸ ਤੋਂ ਵੱਧ ਸਾਡੇ NRI ਨੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਕੋਈ ਐਵੇਂ ਦਾ ਦੇਸ਼ ਨਹੀਂ ਹੋਣਾ ਜਿੱਥੇ ਸਾਡੇ ਜਰਗ ਦੇ ਲੋਕ ਨਹੀਂ ਵਸੇ ਹੋਏ। ਬਹੁਤ ਪੁਰਾਣੇ ਵਸੇ ਹੋਏ ਨੇ। ਤੀਜੀ ਪੀੜ੍ਹੀ ਦੀ ਸਾਡੀ ਇੱਥੇ ਮੈਰਿਜ ਹੋ ਗਈ, ਮਤਲਬ ਕੈਨੇਡਾ ਅਮਰੀਕਾ ਜਿਹੜੇ ਰਹਿੰਦੇ ਨੇ। ਤੇ ਸਾਡੇ ਪਿੰਡ ਜੇ 5-7 ਸਾਲ ਪਹਿਲਾਂ ਦੇਖੀਏ, ਜਦੋਂ ਟੂਰਨਾਮੈਂਟ ਹੁੰਦਾ ਸੀ ਕਬੱਡੀ ਦਾ, 30-35 ਲੱਖ ਰੁਪਈਆ ਐਵੇਂ ਇਕੱਠਾ ਹੋ ਜਾਂਦਾ ਸੀ ਜਿਵੇਂ ਕਾਗਜ਼ ਇਕੱਠੇ ਹੁੰਦੇ ਸੀ। ਸਾਡੇ ਲੋਕ ਜਿਹੜੇ ਹੁਣ ਵੀ ਨੇ, ਉਹ ਹੁਣ ਵੀ ਮਤਲਬ ਸਾਡੇ ਨਾਲ ਨੇ, ਪਰ ਪਹਿਲ ਤਾਂ ਕੰਮ ਪੰਚਾਇਤ ਨੇ ਕਰਨਾ ਜੀ। ਪੰਚਾਇਤ ਕਰਦੇ MLA ਸਾਹਿਬ ਸਾਨੂੰ ਕਹਿ ਕੇ ਗਏ ਸੀ, ਮਤਲਬ ਮਹੀਨਾ ਹੋ ਚੱਲਿਆ, ਵੀ ਅਸੀਂ ਇੱਥੇ ਪਹਿਲਾਂ 2 RO ਲਾਵਾਂਗੇ ਜੀ। ਪਹਿਲਾਂ ਜਾਣੀ ਪੀਣ ਦਾ ਪਾਣੀ ਦਾ ਹੱਲ ਹੋ ਜਾਵੇ, ਉਹ RO ਕਹਿ ਕੇ ਗਏ ਸੀ 2 ਲਾਵਾਂਗੇ, ਪਰ ਮੁੜ ਕੇ ਕੁਝ ਨਹੀਂ ਹੋਇਆ ਜੀ। MLA ਸਾਹਿਬ ਕਹਿ ਕੇ ਗਏ ਸੀ ਵੀ ਆਪਣੇ ਜਿਹੜਾ ਟੋਬੇ 'ਚ ਪਾਣੀ ਪੈਂਦਾ ਆ, ਜਦੋਂ ਟੋਬਾ ਪੱਟਿਆ ਸੀ ਪਿਛਲੀ ਪੰਚਾਇਤ ਨੇ, ਇਹ ਸਾਰਾ ਪਾਣੀ ਬਾਈਪਾਸ ਕਰਕੇ ਜਰਗੜੀ ਵਾਲੇ ਰਸਤੇ 'ਤੇ ਇੱਕ ਆਪਣੀ ਸ਼ਾਮਲਾਟ ਆ, ਅਕਾਲੀ ਸਰਕਾਰ ਨੇ ਪੱਟਿਆ ਸੀ ਉਹ ਟੋਬਾ, ਵੀ ਉਹਦੇ 'ਚ ਆਪਣੇ ਜਰਗ ਦਾ ਪਾਣੀ ਜਾਵੇ। ਮਤਲਬ ਜਦੋਂ ਟੋਬਾ ਪੱਟਦੇ ਰਹੇ ਨੇ ਜਿੰਨਾ ਟਾਈਮ ਉਹ ਸਾਰਾ ਪਾਣੀ ਉੱਥੇ ਜਾਂਦਾ ਰਿਹਾ। ਟੋਬਾ ਪੱਟਿਆ ਸੀ ਇਹਨਾਂ ਨੇ ਝੂਠ ਬੋਲ ਕੇ ਵੀ ਅਸੀਂ ਸੀਚੇਵਾਲ ਪ੍ਰੋਜੈਕਟ ਲਾਉਣਾ, ਵੀ ਖੇਤਾਂ ਨੂੰ ਪਾਣੀ ਜਾਊਗਾ ਸਾਫ਼ ਹੋ ਕੇ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਹੀ ਛੱਡਤਾ ਜੀ ਉਹ, ਮਤਲਬ ਉਹ ਛੱਡ ਤਾਂ ਦਿੱਤਾ ਜੀ ਕਿਉਂਕਿ ਉਹਦੇ 'ਚੋਂ ਪੈਸਾ ਕਮਾਈ ਕਰ ਲਿਆ, ਲਾਉਣ ਲਈ ਪਿੰਡ ਦਿਆਂ ਨੇ ਸਾਥ ਨਹੀਂ ਦੇਣਾ ਸੀ। ਅਸੀਂ ਤਾਂ ਹੁਣ ਇਹ ਚਾਹੁੰਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਪੀਣ ਵਾਲੇ ਪਾਣੀ ਦਾ ਹੱਲ ਹੋ ਜਾਵੇ ਜੀ। ਉਸ ਤੋਂ ਬਾਅਦ ਜਿੰਨੇ ਵੀ ਆਪਣੇ ਜਰਗ ਦੇ ਜ਼ਿਮੀਂਦਾਰ ਭਰਾ ਨੇ, ਸਾਰਿਆਂ ਦੇ ਕੋਲ ਕਿੱਲਾ ਕਿੱਲਾ, 2-2 ਕਿੱਲੇ, 10-10 ਕਿੱਲੇ ਜ਼ਮੀਨ ਦੇ ਨੇ। ਜਿਹਦੇ ਕੋਲ 1 ਕਿੱਲਾ ਜ਼ਮੀਨ ਦਾ, ਜੇ ਪੰਚਾਇਤ, MLA, ਸਰਕਾਰਾਂ ਕੁਝ ਨਹੀਂ ਕਰ ਸਕਦੀਆਂ, ਜਿਹਦੇ ਕੋਲ 2 ਕਿੱਲੇ ਜ਼ਮੀਨ ਦੇ ਨੇ, ਉਹਦੇ ਖੇਤ 'ਚੋਂ ਅਸੀਂ 2 ਟਰਾਲੀਆਂ ਭਰ ਕੇ ਟੋਭੇ 'ਚ ਭਰਨ ਨੂੰ ਤਿਆਰ ਹਾਂ ਜੀ। ਤੇ ਸਾਡੇ NRI ਭਰਾ ਵੀ ਫੋਨ ਰੋਜ਼ ਕਰਦੇ ਨੇ ਵੀ ਜਿਹੜੀ ਮਦਦ ਦੀ ਲੋੜ ਆ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਆ। ਪਰ ਗੱਲ ਇਹ ਆ ਜੀ, ਪਹਿਲਾਂ ਪੰਚਾਇਤ ਨੇ ਯਾਰ ਸਰਕਾਰ ਨੇ ਕੁਝ ਕਰਨਾ ਆ। ਜੇ ਅਸੀਂ ਆਪਦੇ ਤੌਰ ਤੇ ਕੁਝ ਕਰਨ ਲੱਗ ਗਏ, ਇਹਨਾਂ ਨੇ ਕੱਲ੍ਹ ਨੂੰ ਜੀ ਤੁਹਾਡੇ ਮਤਲਬ ਜ਼ਬਰਦਸਤੀ ਪਰਚੇ ਕਰਾ ਦੇਣੇ ਨੇ।
ਇਹ ਉਹ ਨੌਜਵਾਨ ਨੇ ਜਿਹੜੇ ਕਹਿੰਦੇ ਕਿ ਬਹੁਤ ਸਾਰੇ NRI ਵੀਰ ਵੀ ਨੇ ਜਿਹੜੇ ਵਿਦੇਸ਼ 'ਚ, ਅਕਸਰ ਆਪਾਂ ਕਹਿ ਵੀ ਦਿੰਦੇ ਹਾਂ ਪਿੰਡਾਂ ਦੇ ਵਿੱਚ ਜਿਹੜੇ ਵਿਦੇਸ਼ਾਂ 'ਚ ਸਾਡੇ ਪ੍ਰਵਾਸੀ ਪੰਜਾਬੀ ਬੈਠੇ ਆ, ਉਹਨਾਂ ਨੂੰ ਵੱਧ ਚਿੰਤਾ ਹੁੰਦੀ ਹੈ ਆਪਣੇ ਪਿੰਡਾਂ ਦੀ, ਚਿੰਤਤ ਹੁੰਦੇ ਆ, ਖੇਡਾਂ ਤੇ ਵੀ ਪੈਸੇ ਲਾ ਲੈਂਦੇ ਆ, ਹੋਰ ਧਾਰਮਿਕ ਸਮਾਗਮ ਹੋਣ, ਸਮਾਜਿਕ ਹੋਣ, ਸਾਰਿਆਂ ਦੇ ਉੱਤੇ ਵਾਧੂ ਖਰਚਾ ਕਰ ਦਿੰਦੇ ਆ। ਉਹਨਾਂ ਵੱਲੋਂ ਵੀ ਮਦਦ ਕਰਨੀ ਚਾਹੀਦੀ ਆ। ਸਾਡੇ ਨਾਲ ਸਮਾਜ ਸੇਵੀ ਗੁਰਦੀਪ ਸਿੰਘ ਕਾਲੀ ਨੇ। ਕਾਲੀ ਜੀ, ਕਦੇ ਪਾਣੀਆਂ ਕਰਕੇ ਪੰਜਾਬ ਜਾਣਿਆ ਜਾਂਦਾ ਸੀ, ਅੱਜ ਪੀਣ ਯੋਗ ਵੀ ਨਹੀਂ ਰਿਹਾ ਪਾਣੀ, ਕੀ ਕਹਿਣਾ ਚਾਹੁੰਦੇ ਹੋ?
ਇਹਦਾ ਵੱਡਾ ਕਾਰਨ ਇਹ ਹੈ ਜੀ, ਪਿੰਡਾਂ ਦੇ ਵਿੱਚ ਸਿਆਸਤ ਭਾਰੀ ਹੋ ਗਈ, ਲੋਕ ਪਾਰਟੀਆਂ ਨਾਲ ਜੁੜ ਗਏ। ਮੇਰੀ ਪਾਰਟੀ ਤੇਰੀ ਪਾਰਟੀ, ਉਹਨਾਂ ਨੂੰ ਕੋਈ ਮਤਲਬ ਨਹੀਂ, ਸਮਾਜ ਨਾਲ ਕੋਈ ਮਤਲਬ। ਹੁਣ ਸਾਰਾ ਪਿੰਡ ਰੌਲਾ ਪਾ ਰਿਹਾ ਹੈ। ਜਦ ਇੱਥੇ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀ ਉਦੋਂ ਵੀ ਅਸੀਂ ਵਿਰੋਧ ਕਰਿਆ ਸੀ, ਹੋਰ ਗੱਲਾਂ ਦਾ ਵੀ ਚਲੋ ਕਰਿਆ ਸੀ। ਜਦ ਤੱਕ ਲੋਕ ਮੁੱਦਿਆਂ ਦੇ ਆਧਾਰ 'ਤੇ ਗੱਲ ਨਹੀਂ ਕਰਦੇ, ਪਾਰਟੀ ਬਾਜੀ ਛੁੱਟ ਕੇ ਇਸ ਤਰ੍ਹਾਂ ਹੀ ਹੋਣਾ। ਸਾਹਮਣੇ ਲੁੱਟ ਹੋਈ ਹੈ, 50 ਫੁੱਟ ਪੱਟ ਦਾ, ਪਿੰਡ ਦੇ ਸਾਰੇ ਲੋਕ ਇੱਥੇ ਹੀ ਸੀਗੇ, ਇਹਨਾਂ ਨੂੰ ਉਸ ਟਾਈਮ ਰੋਕਣਾ ਚਾਹੀਦਾ ਸੀ। ਉਦੋਂ ਅਸੀਂ ਲਿਹਾਜ਼ਾਂ ਪਗਾਈਆਂ, ਚਾਹੇ ਉਹਨਾਂ ਨੇ ਗੁੰਡਾਗਰਦੀ ਕਰੀ ਹੈ, ਚਲੋ ਲਿਹਾਜ਼ਾਂ ਘੱਟ ਸੀ, ਗੁੰਡਾਗਰਦੀ ਜ਼ਿਆਦਾ। ਜੋ ਕਾਂਗਰਸ ਨੇ ਲੁੱਟ ਮਚਾਈ ਸੀ ਉਸ ਟਾਈਮ, ਇੱਥੇ ਮੈਂ ਦੇਖਿਆ ਜਿਹੜਾ ਤਾਂ ਸਰਪੰਚ ਜਿਹਾ ਸੀਗਾ, ਉਹਨੇ ਬੜੇ ਲੋਕਾਂ ਨੂੰ ਤੰਗ ਕਰਿਆ, ਬੜੀ ਗੁੰਡਾਗਰਦੀ ਕਰੀ ਹੈ। ਹੁਣ 50 ਫੁੱਟ ਪੱਟ ਤਾਂ ਪਿੰਡ ਸਾਰਾ ਬਿਮਾਰ ਕਰਤਾ, ਆਲੇ ਦੁਆਲੇ ਪਾਣੀ ਹੋਰ ਵੀ ਜਿੱਧਰ ਪੱਤਣ ਜਾਊਗਾ। ਇਸ ਲਈ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਮੈਂ ਕਈ ਵਾਰ ਆਇਆ ਇੱਥੇ, ਹੋਰ ਪਾਸੇ ਵੀ ਜਾਂਦਾ, ਵੀ ਸਭ ਤੋਂ ਵੱਡਾ ਕਸੂਰ ਮੈਂ ਲੋਕਾਂ ਦਾ ਮੰਨਦਾ। ਲੋਕਾਂ ਨੂੰ ਮੁੱਦਿਆਂ ਦੇ ਆਧਾਰ ਤੇ ਉੱਤੇ ਲੜਾਈ।
ਪਰ ਹੁਣ ਤਾਂ ਸਰਕਾਰ ਬਦਲ ਗਈ ਨਾ, ਮੁੱਖ ਮੰਤਰੀ ਸਾਹਿਬ ਕਹਿੰਦੇ ਇਮਾਨਦਾਰ ਸਰਕਾਰ ਆ, ਨਾ ਪੈਸੇ ਖਾਣੇ ਆ ਨਾ ਕਿਸੇ ਨੂੰ ਖਾਣ ਦੇਣੇ ਆ, ਫਿਰ ਹੁਣ ਕਾਰਵਾਈ ਕਾਹਤੇ ਨਹੀਂ ਤੁਹਾਨੂੰ ਲੱਗਦਾ?
ਇਹ ਤਾਂ ਉਹਨਾਂ ਨਾਲੋਂ ਵੀ ਬੇਈਮਾਨ ਨੇ, ਇਹ ਤਾਂ ਦੋਹਾਂ ਨਾਲੋਂ ਬੇਈਮਾਨ ਨੇ। MLA ਜਿਹੜਾ ਗਿਆਸਪੁਰਾ, ਉਹਨੇ 5-3 ਸਾਲ ਬੀਤ ਕੇ ਡੱਕਾ ਨਹੀਂ ਤੋੜਿਆ, ਸਿਰਫ ਗਾਲਾਂ ਕੱਢਣ ਤੇ ਦਫ਼ਤਰ 'ਚ ਲੋਕਾਂ ਨੂੰ ਬੋਲਣ ਤੱਕ ਮਤਲਬ ਆ। ਇਸ ਲਈ ਮੈਂ ਚਲੋ ਇਹ ਨੌਜਵਾਨ ਉੱਠੇ ਨੇ, ਪਿੰਡ ਦਾ ਇੱਕ NRI ਹੈ ਜੱਸੀ, ਇਹ ਪਿੰਡ ਵਾਲੇ ਜੇ ਆਪਣੇ ਪਿੰਡ ਨੂੰ ਬਚਾ ਲੈਣਗੇ ਤਾਂ ਬਚਾ ਸਕਦੇ ਨੇ। ਜੇ ਤੁਸੀਂ ਕਹੋ ਸਰਕਾਰ ਤਾਂ ਤੁਸੀਂ ਜਿੰਨਾ ਵੀ ਇਹਨਾਂ ਦਾ ਪੋਲਿਊਸ਼ਨ ਡਿਪਾਰਟਮੈਂਟ ਹੈ, ਇਹਨਾਂ ਦੀ ਕਦੇ ਵੀ ਨੈਗੇਟਿਵ ਰਿਪੋਰਟ ਨਹੀਂ ਦੇਣੀ ਉਹਨਾਂ ਨੇ। ਇਹ ਚਾਹੇ ਪੂਰਾ ਗੰਦ ਭਰ ਕੇ ਲੈ ਜਾਣ, ਉਹਦੇ ਵਿੱਚ ਵੀ ਪੂਰਾ ਗੰਦਾ ਪਾਣੀ ਆ, ਉਹ ਪੋਜ਼ੀਟਿਵ ਹੀ ਦਿੰਦੇ ਨੇ। ਸਭ ਤੋਂ ਵੱਧ ਜੇ ਜਿਹੜਾ ਪੋਲਿਊਸ਼ਨ ਬੋਰਡ ਆ ਉਹਦੇ ਵਿੱਚ ਕਰਪਸ਼ਨ ਆ, ਉਹ ਬੈਠੇ ਨੇ ਕਰਪਟ ਅਧਿਕਾਰੀ। ਇਸ ਲਈ ਇਹ ਪਿੰਡ ਵਾਲੇ ਹੀ ਕਰ ਲੈਣ। ਜੇ ਤੁਸੀਂ MLA ਤੇ ਕਹੋਗੇ, ਸਰਕਾਰ ਤੇ ਕਹੋ, ਉਹਨਾਂ ਕੋਲ ਤਾਂ ਸਿਰਫ ਭੰਡਬਾਜ਼ੀ ਆ, ਸਿਰਫ ਮਸਕਰੀਆਂ ਨੇ, ਸਿਰਫ ਤੁਹਾਨੂੰ ਚੁਟਕਲੇ ਸੁਣਾ ਸਕਦੇ ਨੇ, ਉਹ ਤੁਸੀਂ ਸੁਣ ਕੇ ਢਿੱਡ ਪੀੜਾ ਪਾ ਸਕਦੇ ਹੋ, ਹੋਰ ਤੁਹਾਨੂੰ ਕੁਝ ਨਹੀਂ ਮਿਲਣਾ ਹੈਗਾ।
ਇਹ ਸਾਡੇ ਨਾਲ ਗੁਰਦੀਪ ਕਾਲੀ ਹੈ ਜਿਹੜੇ ਕਹਿੰਦੇ ਕਿ ਪਿੰਡ ਵਾਲਿਆਂ ਨੂੰ ਇਕਜੁੱਟ ਹੋਣਾ ਪਊਗਾ, ਜੇ ਪਿੰਡ ਵਾਲੇ ਬਚਾਉਣਾ ਚਾਹੁੰਦੇ ਤਾਂ ਆਪਣਾ ਪਾਣੀ ਬਚਾ ਲੈਣ, ਸਰਕਾਰਾਂ ਤੋਂ ਪ੍ਰਸ਼ਾਸਨ ਤੋਂ ਬਹੁਤੀ ਆਸ ਨਾ ਰੱਖਣ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।